ਬੜੇ ਦਿਨਾਂ ਤੋਂ ਅਫਵਾਹਾਂ ਜੀ ਆ ਰਹੀਆਂ ਨੇ ਕਿ ਭਾਈ ਪੰਜਾਬ ਦਾ ਸੀਐਮ ਬਦਲ ਸਕਦਾ ਹੈ, ਇਹੋ ਰਹਿ ਸਕਦਾ ਹੈ, ਕੋਈ ਹੋਰ ਆ ਸਕਦਾ ਹੈ, ਪਰ ਵਿੱਚ ਇੱਕ ਨਾਮ ਕੇਜਰੀਵਾਲ ਸਾਹਿਬ ਦਾ ਆਉਂਦਾ ਰਿਹਾ ਕਿ ਕਿਤੇ ਕੇਜਰੀਵਾਲ ਸਾਹਿਬ ਤੇ ਨਹੀਂ ਇੱਧਰ ਵਾਲੇ ਸੀਐਮ ਬਣ ਜਾਣਗੇ। ਕੱਲ੍ਹ ਮਾਨ ਸਾਹਿਬ ਨੇ ਥੋੜ੍ਹਾ ਜਿਹਾ ਖੁੱਲ੍ਹ ਕੇ ਗੱਲ ਕੀਤੀ ਹੈ ਕਿ ਨਹੀਂ ਭਾਈ, ਮੈਨੂੰ ਨਹੀਂ ਬਦਲ ਰਹੇ, ਮੈਂ ਰਹੂੰਗਾ। ਕੀ ਸਮਝ ਗਏ ਹੁਣ, ਕਿਹੜੀ ਗੱਲ ਨੂੰ ਪੁਖਤਾ ਮੰਨ ਲਈਏ, ਅਫਵਾਹਾਂ ਤੇ ਥੋੜ੍ਹਾ ਯਕੀਨ ਕਰ ਲਈਏ ਜਾਂ ਮਾਨ ਸਾਹਿਬ ਦੀਆਂ ਗੱਲਾਂ 'ਤੇ ਯਕੀਨ ਕਰ ਲਈਏ, ਕਿਵੇਂ ਦੇਖੀਏ?
ਨਹੀਂ, ਉਹ ਤੁਸੀਂ ਗਾਣਾ ਸੁਣੋ ਆ, ਜਾਂ ਰੱਬਾ ਸਾਡੀ ਜਾਨ ਨਿਕਲ ਜੇ ਜਾਂ ਫਿਰ ਇਹ ਅਫਵਾਹ ਹੋਵੇ।
ਅਫਵਾਹ ਹੋਵੇ ਜੀ।
ਤਾਂ ਗੱਲ ਤੇ ਇਹ ਹੈ ਨਾ ਕਿ ਕੋਈ ਵੀ ਬੰਦਾ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਹੈ, ਉਹਦੀ ਕੁਰਸੀ ਚਲੀ ਜਾਣ ਦਾ ਖੌਅ ਹੈ ਜਿਹੜਾ, ਖੌਫ ਹੈ ਜਿਹੜਾ, ਜੇ ਉਹਦੇ ਆਲੇ ਦੁਆਲੇ ਮੰਡਰਾ ਰਿਹਾ ਹੈ ਤੇ ਤੁਸੀਂ ਦੇਖੋ ਉਹਦੀਆਂ ਤੇ ਰਾਤਾਂ ਦੀਆਂ ਨੀਂਦਾਂ ਉੱਡ ਗਈਆਂ ਵੇ ਜ਼ਾਲਮਾ ਤੇਰੇ ਤੋਂ ਬਗੈਰ ਮੇਰੀਆਂ ਨੀਂਦਾਂ।
ਹੂੰ ਹੂੰ ਜੀ। ਉੱਡ ਜਾਣ ਯਾਰ ਮੇਰੀਆਂ ਨੀਂਦਾਂ, ਬਿਲਕੁਲ।
ਤਾਂ ਗੱਲ ਇਹ ਹੈ ਕਿ ਉੱਥੇ ਤੇ ਫਿਰ ਨੀਂਦਾਂ ਉੱਡਣ ਵਾਲਾ ਮਸਲਾ ਬਣ ਜਾਂਦਾ ਹੈ ਨਾ ਜੀ।
ਜੀ ਜੀ।
ਤਾਂ ਮਾਨ ਸਾਹਿਬ ਨੇ ਮਤਲਬ ਕਿ ਲੋਕਾਂ ਦੀ ਕਨਫਿਊਜ਼ਨ ਦੂਰ ਕਰਨ ਦਾ ਯਤਨ ਕੀਤਾ ਕਿ ਵੇਖੋ ਜੀ, ਮੈਂ ਹੀ ਚੀਫ ਮਿਨਿਸਟਰ ਹਾਂ ਜਾਂ ਰਹੂੰਗਾ।
ਹੂੰ
ਬਈ ਵਿਰੋਧੀ ਤੇ ਐਵੇਂ ਮਾਰਦੇ ਨੇ ਅੱਠੇ ਅੱਠ, ਬਈ ਅਰਵਿੰਦ ਕੇਜਰੀਵਾਲ ਨੂੰ ਇਹ ਮੁੱਖ ਮੰਤਰੀ ਬਣਾ ਦੇਣਗੇ, ਐਸਾ ਵੈਸਾ, ਐਸਾ ਕੁਛ ਨਹੀਂ ਹੈ।
ਹੂੰ ਹੂੰ
ਮੈਂ ਹੀ ਤੁਹਾਡਾ ਮੁੱਖ ਮੰਤਰੀ ਰਹੂੰਗਾ, ਯਾਨੀ ਮੈਂ ਹੀ ਹਾਂ।
ਜੀ।
ਦੇਖੋ ਸਰ, ਪਿਛਲੀ ਵਾਰੀ ਜਦੋਂ ਚਰਚਾ ਚੱਲੀ ਸੀ ਕਿ ਮਾਨ ਸਾਹਿਬ ਨੂੰ ਹਟਾ ਦੇਣਗੇ, ਮੈਂ ਤਦ ਵੀ ਤੁਹਾਨੂੰ ਕਿਹਾ ਸੀਗਾ ਨਹੀਂ ਹਟਾਉਣਗੇ।
ਹੂੰ। ਪਰ ਉਦੋਂ ਬਾਅਦ ਵੋਟਾਂ ਦੇ ਜੀ।
ਦਿੱਲੀ ਰਿਜ਼ਲਟ ਤੋਂ ਬਾਅਦ ਵੀ ਮੈਂ ਤੁਹਾਨੂੰ ਕਿਹਾ ਕਿ ਨਹੀਂ ਹਟਾਉਣਗੇ। ਪਰ ਇਹ ਸਦਾ 5 ਸਾਲ ਬਾਰੇ ਉਹਨਾਂ ਨੇ ਵੀ ਨਹੀਂ ਕਿਹਾ ਹੋਊਗਾ ਕਿ 5 ਸਾਲ ਮੇਰੀ ਗਰੰਟੀ ਹੈ, ਮੈਨੂੰ ਨਹੀਂ ਬਦਲਣਗੇ।
ਹੂੰ।
ਨਹੀਂ ਜੀ, ਇਸ ਗੱਲ ਦਾ ਇਹਨਾਂ ਨੂੰ ਵੀ ਇਲਮ ਹੈ।
ਅੱਜ ਦੀ ਘੜੀ ਦੀ ਗੱਲ ਹੈ ਬਸ, ਕੱਲ੍ਹ ਦਾ ਐਤਬਾਰ ਕੋਈ ਨਹੀਂ ਹੈ।
ਹਾਂਜੀ, ਕੁਝ ਦਿਨ ਹੋਰ ਤੇਰੇ ਮਹਿਮਾਨ ਦੋ, ਮਹਿਮਾਨ ਮੇਰੇ ਦੋਸਤ ਆ।
ਹੂੰ, ਮਹਿਮਾਨ ਤੇਰੇ ਦੋਸਤ, ਬਿਲਕੁਲ।
ਤਾਂ ਇਹ ਤਾਂ ਵੈਸੇ ਹੀ ਮਾਨ ਹੈ ਮੇਰੇ ਦੋਸਤ ਆ।
ਹੂੰ।
ਤਾਂ ਗੱਲ ਇਹ ਆ ਕਿ ਇਹ 5 ਸਾਲ ਕੱਢਣਗੇ, ਐਸੀ ਗਰੰਟੀ ਦੇਣਗੇ ਲੋਕਾਂ ਨੂੰ?
ਜੀ ਜੀ।
ਨਹੀਂ ਦੇ ਸਕਦੇ।
ਹੂੰ
ਕਿਉਂ? ਕਿਉਂਕਿ ਰਾਜਨੀਤੀ 'ਚ ਸਮਾਂ, ਸਬਬ, ਸਾਥ, ਇਹ ਚੀਜ਼ਾਂ ਬਦਲਦੀਆਂ ਰਹਿੰਦੀਆਂ ਹੁੰਦੀਆਂ।
ਹੂੰ ਜੀ।
ਕੋਈ ਸਮਾਂ ਬਣ ਗਿਆ, ਨਾਲ ਸਬੱਬ ਬਣ ਗਿਆ, ਤੁਹਾਡਾ ਸਾਥ ਨਾਲ ਦੀ ਨਾਲ ਛੁੱਟ ਜਾਣਾ ਜੀ।
ਹੂੰ। ਬਿਲਕੁਲ।
ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਚਾਹੇ ਤੁਸੀਂ ਬੇਵਸ ਬਣ ਜਾਓ, ਚਾਹੇ ਤੁਸੀਂ ਬਿਲਕੁਲ ਮੌਨ ਬਣ ਜਾਓ, ਚਾਹੇ ਤੁਸੀਂ ਰਜ਼ਾਮੰਦ ਬਣ ਜਾਓ, ਜਿਹਦੇ ਨਾਲ ਮਸਲੇ ਵਿਗੜ ਜਾਂਦੇ ਨੇ, ਰਜ਼ਾਮੰਦੀ ਕਰ ਲਓ, ਨਿਬੜ ਜਾਂਦੇ ਨੇ, ਕਿ ਚਾਹੇ ਤੁਸੀਂ ਰਜ਼ਾਮੰਦੀ ਨਾਲ ਪਾਸੇ ਹੋ ਜਾਓ, ਪਰ ਉਹ ਟਾਈਮ 5 ਸਾਲ 'ਚ ਨਹੀਂ ਆਏਗਾ, ਐਸੀ ਕੋਈ ਗਰੰਟੀ ਨਹੀਂ ਹੈ।
ਹੂੰ ਹੂੰ ਜੀ। ਹੂੰ
ਤਾਂ ਮੇਰਾ ਮੰਨਣਾ ਇਹ ਹੈ ਕਿ ਠੀਕ ਆ, ਮੁੱਖ ਮੰਤਰੀ ਦੇ ਤੌਰ ਤੇ ਤਾਂ ਵੈਸੇ ਵੀ ਜੇ ਤੁਸੀਂ ਦੇਖੋਗੇ, ਮੈਂ ਅੱਗੇ ਵੀ ਗੱਲ ਕੀਤੀ ਹੈ ਕਿ ਕਦੇ ਵੀ ਦੇਖੋ ਕਹਾਣੀ ਕੀ ਸੀਗੀ,
ਹੂੰ
ਜਿਸ ਵੇਲੇ ਮਾਨ ਸਾਹਿਬ ਨੂੰ ਸੀਐਮ ਫੇਸ ਨਹੀਂ ਸੀ ਐਲਾਨਿਆ ਜਾ ਰਿਹਾ, ਮਾਨ ਸਾਹਿਬ ਘਰੇ ਬੈਠ ਗਏ ਸੀਗੇ।
ਹੂੰ।
ਮੈਂ ਤੁਹਾਨੂੰ ਇੱਕ ਹੋਰ ਵਿਚਲੀ ਗੱਲ ਦੱਸਦਾ, ਮੈਂ ਅੱਗੇ ਵੀ ਗੱਲ ਕੀਤੀ ਹੈ, ਤੇ ਆਈ ਵਰਲਡ ਤੇ ਹੀ ਇੱਕ ਲੀਡਰ ਨੇ ਆਫ the record ਸਾਡਾ ਜਿਹੜਾ ਦੂਸਰਾ ਸਟੂਡੀਓ ਸੀ ਉੱਥੇ ਆ ਕੇ ਦੱਸਿਆ ਸੀ, ਕਿਸੇ ਟਾਈਮ ਦੇ ਉਹ ਲੀਡਰ ਸੀ,
ਜੀ। ਹੂੰ। ਜੀ।
ਉਹਨਾਂ ਨੇ ਕਿਹਾ ਕਿ ਮਾਨ ਸਾਹਿਬ ਦੀ ਟੀਮ ਨੇ ਜਿਹੜੇ ਸਾਡੇ ਵਰਗੇ ਬੰਦੇ ਸੀ Aam Aadmi Party ਛੱਡ ਚੁੱਕੇ ਸੀ, ਉਹਨਾਂ ਨੂੰ ਫੋਨ ਤੱਕ ਕਰ ਦਿੱਤੇ ਕਿ ਤਗੜੇ ਹੋ ਜਾਓ, ਆਪਾਂ ਪਾਰਟੀ ਬਣਾਵਾਂਗੇ।
ਜੀ ਜੀ। ਕਿਆ ਬਾਤ ਹੈ, ਮਤਲਬ ਇੱਥੋਂ ਤੱਕ ਹਾਲਾਤ ਬਣ ਗਏ ਸੀ।
ਬਿਲਕੁਲ ਸਾਹਿਬ,
ਹੂੰ।
ਤੁਹਾਡੇ ਹੈ ਵੀ ਨੇੜੇ ਤੇੜੇ ਪਿੰਡਾਂ ਦੇ ਆ। ਹੁਣ ਮੈਂ ਕਿਉਂਕਿ ਇੱਕ ਵਚਨ ਹੁੰਦਾ ਕਿ ਅਸੀਂ ਕੁਝ ਗੱਲਾਂ ਜਿਹੜੀਆਂ ਚ ਉਹਨਾਂ 'ਚ ਨਹੀਂ ਰਿਵੀਲ ਕਰਦੇ, ਕਿਸੇ ਦਾ ਕੋਈ ਵਿਸ਼ਵਾਸ ਤੋੜਨਾ ਅੱਛੀ ਗੱਲ ਨਹੀਂ ਹੁੰਦੀ।
ਜੀ ਜੀ। ਜੀ। ਬਿਲਕੁਲ। ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਜਦੋਂ ਇਹ ਰੁੱਸ ਕੇ ਬੈਠ ਗਏ, ਲੋਕਾਂ 'ਚ ਵੀ ਬੜਾ ਕਰੇਜ਼ ਸੀ ਕਿ ਭਗਵੰਤ ਮਾਨ ਬਣਨਾ ਚਾਹੀਦਾ।
ਹੂੰ।
ਫਿਰ ਇਹਨਾਂ ਨੇ ਉਹ ਨਾਟਕ ਜਿਹਾ ਕੀਤਾ ਸੀਗਾ ਕਿ ਇੱਕ ਨੰਬਰ ਜਾਰੀ ਕਰ ਦਿੱਤਾ, ਇਹਦੇ ਤੇ ਕਾਲ ਕਰੋ ਜੇ ਤੁਸੀਂ ਭਗਵੰਤ ਮਾਨ ਨੂੰ ਦੇਖਣਾ ਚਾਹੁੰਦੇ। ਫਿਰ ਉਹਦੇ 'ਚ ਕਿਹਾ ਜੀ ਇੰਨੀਆਂ ਲੱਖ ਕਾਲਾਂ ਆਈਆਂ ਨੇ ਵਗੈਰਾ ਵਗੈਰਾ।
ਹੂੰ। ਕਾਲਾਂ ਆਈਆਂ ਜੀ। ਹੂੰ।
ਪਰ ਨੈਚੁਰਲੀ ਪਸੰਦ ਤੇ ਨਹੀਂ ਸੀਗੇ ਨਾ ਕੇਜਰੀਵਾਲ ਦੇ।
ਹੂੰ।
ਜੇ ਹੁੰਦੇ ਤਾਂ ਸਰ ਪਹਿਲਾਂ ਹੀ ਅਨਾਉਂਸ ਕਰ ਦਿੰਦੇ, ਮਾਨ ਸਾਹਿਬ ਨੂੰ ਰੁੱਸਣ ਦਾ ਮੌਕਾ ਨਾ ਮਿਲਦਾ।
ਫਿਰ ਕਹਿਣ ਦੀ ਲੋੜ ਨਹੀਂ ਪੈਣੀ ਸੀ। ਜੀ ਜੀ ਜੀ।
ਤਾਂ ਜਦੋਂ ਬੰਦਾ ਕੋਈ ਪਹਿਲੀ ਪਸੰਦ ਹੀ ਨਹੀਂ ਹੈ, ਉੱਤੋਂ ਹੁਣ ਚੀਜ਼ਾਂ ਜਿਹੜੀਆਂ ਨੇ ਉਹ ਉਲਟ ਨੇ,
ਹੂੰ। ਜੀ।
ਤੇ ਗਾਂਹ ਕੋਈ ਸਮਾਂ ਜਾਂ ਸਬੱਬ ਐਸਾ ਬਣਦਾ ਤਾਂ ਫਿਰ ਅਗਲਾ ਬਲੀ ਲੈਣ ਲੱਗਿਆ ਕੋਈ ਜ਼ਿਆਦਾ ਟਾਈਮ ਨਹੀਂ ਲਾਏਗਾ।
ਵਿਚਾਰੇਗਾ ਬਿਲਕੁਲ। ਹੂੰ।
ਸੋ ਇਸ ਕਰਕੇ ਮਾਨ ਸਾਹਿਬ ਹੁਣ ਇਹ ਤਾਂ ਨਹੀਂ ਬਦਲੇ ਜਾਂਦੇ, ਐਸੀ ਗੱਲ ਨਹੀਂ, ਪਰ 5 ਸਾਲਾਂ ਚੋਂ ਬਦਲੇ ਨਹੀਂ ਜਾਣਗੇ, ਐਸੀ ਗੱਲ ਦੀ ਗਰੰਟੀ ਵੀ ਨਹੀਂ ਹੈਗੀ।
ਆਹੋ ਆਹੋ, ਇਹ ਪੱਕੀ ਮੋਹਰ ਨਹੀਂ ਲੱਗ ਰਹੀ ਵੀ 5 ਸਾਲ ਹੀ ਉਹ ਨੇ।
ਹਾਂਜੀ ਹਾਂਜੀ ਹਾਂਜੀ, ਇਹ ਚੀਜ਼ ਹੈ।
ਹੂੰ।
ਤੇ ਇਸ ਗੱਲ ਦਾ ਇਲਮ ਸ਼ਾਇਦ ਮਾਨ ਸਾਹਿਬ ਨੂੰ ਵੀ ਹੋਏਗਾ। ਤੇ ਬਾਕੀ ਗੱਲ ਇਹ ਹੈ ਕਿ ਦੇਖੋ, ਇਹਨਾਂ ਦੇ ਕੋਲ ਹੁਣ ਕੋਈ ਦੂਸਰਾ ਚਿਹਰਾ ਹੈ ਜਿਹੜਾ, ਉਹ ਵੀ ਤੇ ਵੇਖਣਾ ਪਏਗਾ ਕਿ ਮਾਨ ਨੂੰ ਰਿਪਲੇਸ ਕਰਨ ਵਾਲਾ ਚਿਹਰਾ ਹੈ, ਕਿਉਂਕਿ ਐਂਟੀ ਇਨਕੰਬੈਂਸੀ ਬਹੁਤ ਜ਼ਿਆਦਾ ਹੈ।
ਜੀ ਜੀ। ਹੂੰ।
ਤਾਂ ਕੋਈ ਐਸਾ ਚਿਹਰਾ ਹੈ ਜੋ ਉਸ ਨੂੰ ਕੱਟ ਕਰ ਸਕੇ, ਠੀਕ ਹੈ ਨਾ ਜੀ?
ਜੀ। ਇਹ ਖਾਲੀ ਥਾਂ ਹੋਊਗੀ ਤੇ ਉਹਨੂੰ ਭਰਨਾ ਵੀ ਤੇ ਪੈਣਾ।
ਭਰਨਾ ਵੀ ਤੇ ਪੈਣਾ ਹੈ।
ਜੀ।
ਸੋ ਇਹ ਚੀਜ਼ਾਂ ਹੈਗੀਆਂ। ਬਾਕੀ ਦੇਖੋ, ਉਹਨਾਂ ਨੂੰ ਵੈਸੇ ਇਹ ਵੀ ਤੁਰੇ ਜਾਣ ਤੇ ਕੀ ਮਾੜਾ।
ਆਹੋ, ਕਿਉਂਕਿ ਚੱਲ ਰਹੀ ਹੈ ਉਹਨਾਂ ਦੀ, ਜੋ ਉਹਨਾਂ ਨੇ ਚਲਾਉਣਾ ਉਹਨਾਂ ਦੀ ਚੱਲ ਰਹੀ ਹੈ।
ਬਿਲਕੁਲ ਗੱਲ ਤੇ ਇਹ ਹੈ ਨਾ ਕਿ ਇਹ ਤੇ ਇਸ ਵੇਲੇ ਰੂੰ ਦੇ ਪਹਾੜ ਬਣੇ ਆ, ਤੇ ਰੂੰ ਦੇ ਪਹਾੜ ਨੂੰ ਜਦੋਂ ਮਰਜ਼ੀ ਚੱਕ ਕੇ ਪਾਸੇ ਕਰ ਦਿਓ।
ਹੂੰ। ਜੀ।
ਉਹਨਾਂ ਵਾਸਤੇ ਤੇ ਇਹ ਮੁੱਖ ਮੰਤਰੀ ਜੋ ਹੈਗੇ ਨੇ ਮਾਨ ਸਾਹਿਬ, ਮਾਨ ਜੀ, ਤਾਂ ਉਹ ਠੀਕ ਨੇ, ਕਿਉਂਕਿ ਸਾਰਾ ਕੁਝ ਤੇ ਉਹ ਆਪਣੀ ਮਰਜ਼ੀ ਨਾਲ ਕਰ ਰਹੇ ਨੇ, ਚਲਾ ਰਹੇ ਨੇ।
ਹੂੰ। ਬਿਲਕੁਲ। ਜੇ ਤੁਹਾਨੂੰ ਮੌਕਾ ਮਿਲ ਜੇ ਤੇ ਫਿਰ ਤੁਹਾਨੂੰ ਬੋਲਣ ਦੀ ਲੋੜ ਹੀ ਨਹੀਂ ਪੈਂਦੀ। ਇੱਧਰ ਸੁਖਵਿੰਦਰ ਜੀ ਇੱਕ ਬ੍ਰੇਕਿੰਗ ਨਿਊਜ਼ ਦੇ ਰਹੇ ਆ ਜੀ, ਕਹਿੰਦੇ ਕਿ ਰੇਖਾ ਗੁਪਤਾ ਸੀਐਮ ਦਿੱਲੀ, ਪਰ ਇਹਦੇ 'ਚ ਹੁਣ ਕਿੰਨਾ ਕੁ ਪੁਖਤਗੀ ਹੈ ਇਹਦੇ 'ਚ ਆਪਾਂ ਕੁਛ ਨਹੀਂ ਕਹਿ ਸਕਦੇ ਅਜੇ।
ਨਹੀਂ ਦੇਖੋ, ਕੋਈ ਆਫੀਸ਼ੀਅਲੀ ਅਨਾਉਂਸਮੈਂਟ ਹੋਈ ਹੈ ਤੇ ਤਾਂ ਦੱਸੋ ਨਾ, ਤੁਸੀਂ ਆਪਣੀ ਆਬਜ਼ਰਵੇਸ਼ਨ ਨਾ ਦਿਓ ਫਿਲਹਾਲ।
ਜੀ ਜੀ। ਆਹੋ, ਇਹਨਾਂ ਨੇ ਹੁਣ ਬ੍ਰੇਕਿੰਗ ਨਿਊਜ਼ ਲਿਖਿਆ ਹੋਇਆ, ਖੈਰ ਪਤਾ ਨਹੀਂ ਕਿਤੋਂ।
ਹਾਂਜੀ ਚਲੋ, ਜੇ ਤੁਸੀਂ ਦੇ ਰਹੇ ਹੋ ਆਪਦਾ ਹਨਾ, ਕੋਈ ਤੁਹਾਡਾ ਅੰਦਾਜ਼ਾ ਹੈ ਇਸ ਤਰ੍ਹਾਂ ਦਾ ਜਾਂ ਤੁਹਾਡੀ ਜਾਣਕਾਰੀ ਹੈ, ਤਾਂ ਚਲੋ ਉਹਦਾ ਸਵਾਗਤ ਵੀ ਹੈ, ਕੋਈ ਗੱਲ ਨਹੀਂ।
ਜੀ। ਹੂੰ।
ਪਰ ਉਹ ਸਪਸ਼ਟ ਕਰ ਦਿਆ ਕਰੋ ਕਿ ਮੇਰਾ ਮੰਨਣਾ ਹੈ, ਤਾਂ ਕਿ ਸਥਿਤੀ ਜਿਹੜੀ ਹੈ ਨਾ ਉਹ ਸਾਫ਼ ਹੋ ਜਾਵੇ ਕਿ ਆਪਾਂ ਮਤਲਬ ਕਿ ਕਿਸ ਆਸਪੈਕਟ ਤੋਂ ਲਿਖ ਰਹੇ ਹਾਂ ਜੀ।
ਹਾਂ ਜੀ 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 ਬਿਲਕੁਲ, ਦੋਨਾਂ ਗੱਲਾਂ 'ਚ ਫਰਕ ਹੁੰਦਾ। ਹੂੰ। ਜੀ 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 ਗਗਨ ਜੀ ਕਹਿ ਰਹੇ ਨੇ, ਮਿੰਟੂ ਜੀ ਕਹਿੰਦੇ ਕਿ ਸਾਡੇ ਤੇ ਇੱਕ ਅਫਵਾਹ ਇਹ ਵੀ ਚੱਲ ਰਹੀ ਹੈ ਕਿ ਕੇਜਰੀਵਾਲ ਸਾਹਿਬ ਕਹਿੰਦੇ ਪੱਪੀ ਸਾਹਿਬ ਵਾਲੀ ਥਾਂ ਤੇ ਵੀ ਆ ਸਕਦੇ ਨੇ ਲੁਧਿਆਣੇ ਦੇ ਵਿੱਚ। ਖੈਰ ਇਹ ਅਫਵਾਹਾਂ ਹੀ ਨੇ। ਅਮਨਦੀਪ ਜੀ ਵੀ ਕਹਿ ਰਹੇ ਨੇ ਕਿ ਅਫਵਾਹਾਂ ਹੈ ਜੀ ਸਭ।
ਕਿ ਪੱਪੀ ਦਾ ਪਰਿਵਾਰ ਮੰਨ ਜੀ ਉਹ ਬੀਬੀ ਤੇ ਦੇਖੋ ਅੱਜ ਇੱਕ ਬੜਾ ਵੱਡਾ ਰੌਲਾ ਪਿਆ,
ਹੂੰ।
ਮਦਨ ਲਾਲ ਬੱਗਾ ਜੀ ਦਾ ਸੁਪੁੱਤਰ ਮੀਟਿੰਗ 'ਚ ਹੈ ਤੇ ਐਮਐਲਏ ਦੀ ਪਲੇਟ ਲੱਗੀ ਆ।
ਹੂੰ।
ਆ ਵੀਡੀਓ ਮੇਰੇ ਮੋਬਾਈਲ ਦੇ ਵਿੱਚ ਹੈ ਜੀ, ਮੈਂ ਫੈਕਟ ਕਲੀਅਰ ਕਰ ਦੇਵਾਂ।
ਜੀ ਜੀ।
ਤੇ ਉਧਰੋਂ ਬੀਬੀ ਸੁਖਚੈਨ ਕੌਰ ਗੋਗੀ ਬੈਠੀ ਹੈ
ਹੂੰ।
ਤੇ ਵਿਰੋਧੀ ਧਿਰਾਂ ਵਾਲੇ ਇਤਰਾਜ਼ ਕਰ ਰਹੇ ਨੇ ਕਿ ਬਈ ਆਹ ਕੀ ਮਾਜ਼ਰਾ ਹੈ ਜੀ, ਇਹਨਾਂ ਨੇ ਉਹ ਫਿਰ ਇੱਥੋਂ ਹੀ ਅੰਦਾਜ਼ਾ ਲੱਗ ਜਾਂਦਾ, ਘਰ ਦੇ ਭਾਗ ਆਖੇ ਡਿਉੜੀਆਂ ਦਿਸ ਜਾਂਦੇ ਆ ਕਿ ਜਦੋਂ ਸਾਡੇ ਇੱਥੇ ਵਿਧਾਇਕ ਇਸ ਤਰ੍ਹਾਂ ਦਾ ਕੰਮ ਚਲਾ ਰਹੇ ਨੇ ਜਾਂ ਚੱਲ ਰਿਹਾ ਹੈ ਪਾਰਟੀ 'ਚ, ਤਾਂ ਫਿਰ ਉਤਲਿਆਂ ਨੇ ਤੇ ਆਪਦੇ ਹਿਸਾਬ ਨਾਲ ਚਲਾਉਣਾ ਹੀ ਆ ਤੁਹਾਨੂੰ।
ਹੂੰ। ਨੰਬਰ ਪਲੇਟ ਕਿਸੇ ਦੀ ਖੇਡ ਦਾ ਕੋਈ ਫਾਇਦਾ। ਜੀ। ਹੂੰ। ਜੀ। ਚਲਾਉਣਾ ਹੀ ਚਲਾਉਣਾ ਹੀ ਚਲਾਉਣਾ। ਮਿੰਟੂ ਜੀ, ਬਿਲਕੁਲ ਦਰੁਸਤ ਕਿਹਾ ਤੁਸੀਂ। ਦੀਪ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਇਟਲੀ ਤੋਂ ਸੁਣ ਰਹੇ ਨੇ ਆਪਾਂ ਨੂੰ। ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ। ਗੁਜ਼ਾਰਿਸ਼ ਵੀ ਨਾਲ ਨਾਲ ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰ ਦਿਓ, ਹੋਰ ਹਿਲਾ ਦਿਓ ਅੱਗੇ ਨੂੰ, ਤੇ ਪ੍ਰੋਗਰਾਮ ਵੀ ਚੱਲਦਾ ਰਹੇ ਤੇ ਗੱਲਾਂ ਵੀ ਚੱਲਦੀਆਂ ਰਹਿਣ। ਮਿੰਟੂ ਜੀ, ਗੱਲਾਂ ਜਿਹੜੀਆਂ ਨਾ ਇਹ ਪਾਰਟੀਆਂ ਦੇ ਵਿੱਚ, ਤੇ ਅੱਜ ਲਗਭਗ ਮੈਨੂੰ ਲੱਗਦਾ ਸਾਰੀਆਂ ਪਾਰਟੀਆਂ ਦੀ ਗੱਲ ਹੀ ਹੋ ਗਈ ਹੈ, ਕਾਂਗਰਸ ਰਹਿ ਗਈ ਸੀ, ਆਪਾਂ ਉਹਦੇ ਬਾਰੇ ਵੀ ਗੱਲ ਕਰ ਲਈਏ। ਉਹਨਾਂ ਦੇ ਵਿੱਚ ਵੀ ਗੱਲ ਵੀ ਚੱਲਦੀ ਆ ਭਾਈ ਪ੍ਰਧਾਨ ਬਦਲਿਆ ਜਾਊ, ਪ੍ਰਧਾਨ ਕੌਣ ਆਊ। ਪ੍ਰਧਾਨ ਵੜਿੰਗ ਸਾਹਿਬ ਉੱਧਰੋਂ ਕਹਿ ਰਹੇ ਨੇ ਕਿ ਭਾਈ ਜਿਹਨੇ ਆਉਣਾ ਦਾਅਵਾ ਪੇਸ਼ ਕਰੋ। ਉੱਪਰੋਂ ਉੱਪਰ ਵਾਲਾ ਦੇਖਿਆ ਪ੍ਰਧਾਨ ਆਪਾਂ ਨੇ, ਉਹ ਵੀ ਉਹਨਾਂ ਨੇ ਬਦਲ ਲਿਆ।